ਜਦੋਂ ਤੁਹਾਡੇ ਕੋਈ ਚੀਜ਼ ਗਵਾਜ ਜਾਂਦੀ ਹੈ ਨਾ ਆਪਣੇ ਐਕਸਪ੍ਰੈਸ਼ਨਸ ਨੂੰ ਕੰਟਰੋਲ ਨਹੀਂ ਕਰ ਸਕਦੇ ਆਪਣੇ ਅੰਦਰ ਨੂੰ ਬਦਲ ਨਹੀਂ ਸਕਦੇ ਸੋ ਜਦੋਂ ਅਸੀਂ ਮੂਮੈਂਟ ਚੋਂ ਨਿਕਲਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਅਸੀਂ ਹੋਰ ਗੱਲਾਂ ਵੀ ਕਰਨ ਲੱਗ ਜਾਂਦੇ ਆ ਇਹ ਨਹੀਂ ਕਿ ਅਸੀਂ ਇਦਾਂ ਹੀ ਬੈਠੇ ਰਹਿੰਦੇ ਹਾਂ ਹੁਣ ਇਹ ਭੱਲਾ ਸਾਦੀਆਂ ਗੱਲਾਂ ਅੰਦਰ ਕਰਦੇ ਕਰਦੇ ਸਾਡਾ ਹਾਸਾ ਨਿਕਲ ਰਿਹਾ ਸੀ ਅਸੀਂ ਅੰਦਰ ਹੱਸ ਵੀ ਰਹੇ ਸੀ ਉਹਨਾਂ ਦੀ ਕੋਈ ਗੱਲ ਅਸੀਂ ਯਾਦ ਆ ਜਾਂਦੀ ਸੀ ਤੇ ਫਿਰ ਇੱਕਦਮ ਜਦੋਂ ਪਤਾ ਲੱਗਦਾ ਕਿ ਨਹੀਂ ਉਹਨਾਂ ਨੇ ਆਉਣਾ ਹੀ ਨਹੀਂ ਕਦੇ ਹੁਣ ਮਿਲਣਾ ਨਹੀਂ ਫਿਰ ਖੋਪ ਪੈਂਦੀ ਹੈ ਇਹ ਬਲਵਲੇ ਨੇ ਇਹ ਹਮੇਸ਼ਾ ਸਾਡੇ ਨਾਲ ਚੱਲਦੇ ਰਹਿਣਗੇ ਅਸੀਂ ਅੱਜ ਵੀ ਜਿੱਦਾਂ ਪਟੀ ਸਾਹਿਬ ਨੂੰ ਯਾਦ ਕਰਕੇ ਮਨ ਭਰ ਜਾਂਦਾ ਵਿਵੇਖਣ ਨੂੰ ਯਾਦ ਕਰਕੇ ਮਨ ਭਰ ਜਾਂਦਾ ਤੇ ਪੱਲਾ ਸਾਹਿਬ ਵੀ ਉਸ ਥਾਂ ਤੇ ਉਸ ਜਗ੍ਹਾ ਤੇ ਜਾ ਕੇ ਬਹਿ ਗਏ ਨੇ ਕਿ ਜਦੋਂ ਵੀ ਇਹਨਾਂ ਨੂੰ ਦੇਖਿਆ ਕਰਾਂਗੇ ਯਾਦ ਕਰਿਆ ਕਰਾਂਗੇ ਮਿਸ ਕਰਿਆ ਕਰਾਂਗੇ ਕਿ ਇਹਨਾਂ ਨੂੰ ਜੀ ਪੰਜਾਬੀ ਚ ਕਿਹਾ ਜਾਂਦਾ ਨਹੀਂ ਉਹ ਲੱਭਣੇ ਲਾਲ ਗਵਾਚੇ ਤੇ ਮਿੱਟੀ ਨਾਲ ਫਰੋਲ ਜੋਗੀ ਹਾਂ ਤਾਂ ਮਿੱਟੀ ਫਰੋਲਣ ਵਾਲੀ ਗੱਲ ਹੈ ਜਿੰਨੀ ਮਰਜ਼ੀ ਫਰੋਲੀ ਜਾਈਏ ਤੇ ਪੱਲਾ ਸਾਹਿਬ ਤਾਂ ਨਹੀਂ ਲੱਭਣੇ ਜੀ ਤੇ ਦੁੱਖ ਦੀ ਗੱਲ ਹੈ ਕਿ ਪੱਲਾ ਸਾਹਿਬ ਵਰਗਾ ਕਲਾਕਾਰ ਤਿਆਰ ਹੋਣ ਨੂੰ ਵੀ 35-40 ਸਾਲ ਲੱਗੇ ਇੱਕ ਦਿਨ 'ਚ ਨਹੀਂ ਤਿਆਰ ਹੋਇਆ ਤਾਂ ਕਿੱਥੋਂ ਲਿਆਵਾਂਗੇ ਦੁਬਾਰਾ ਉਹਨਾਂ ਦਾ ਬਦਲ ਉਹਨਾਂ ਦਾ ਸਬਸਟੀਟਿਊਟ ਕੌਣ ਉਹਨਾਂ ਜਿਨੀਆਂ ਮਹਾਰਤ ਰੱਖਣ ਵਾਲਾ ਬੰਦਾ ਜ਼ੁਬਾਨ ਤੇ ਔਰ ਕੰਟੈਂਟ ਤੇ ਫਲੋ ਤੇ ਡਿਲੀਵਰੀ ਤੇ ਪਰਫਾਰਮੈਂਸ ਤੇ ਇਹਨਾਂ ਕੰਟਰੋਲ ਰੱਖਣ ਵਾਲਾ ਬੰਦਾ ਕਿੱਥੋਂ ਲੱਭ ਕੇ ਲਿਆਵਾਂਗੇ ਨਹੀਂ ਲੱਭਣਾ